ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਆਪਣੇ ਪਹੁੰਚੇ ਹੋਈਆਂ ਨੇ ਜੀ ਮਾਸੀਆਂ ਦੋਏ, ਤੇ ਸਾਡੀ ਝਾੜੂ ਵਾਲੀ ਮਾਸੀ ਤਾਂ ਵਿਚਾਰੀ ਚਾਰ ਪੰਜ ਸਾਲ ਬਾਅਦ ਆਈ ਹੈ, ਇੱਕ ਰਾਤ ਮਸਾਂ ਟਾਈਮ ਮਿਲਿਆ ਉਹਨੂੰ। ਦੂਜੀ ਮਾਸੀ ਨੂੰ ਹੋ ਗਏ ਦੋ ਤਿੰਨ ਦਿਨ, ਹਜੇ ਇੱਕ ਦੋ ਦਿਨ ਵੱਧ ਲਾਏਗੀ। ਤੇ ਆਪਣੇ ਕੰਮ ਪਏ ਨੇ ਕਾਫੀ, ਤੇ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਪ੍ਰੋਗਰਾਮ ਤੇ ਸੀ, ਸੂਟਾਂ ਦੀ ਪੈਕਿੰਗ ਵਗੈਰਾ, ਦੁਪੱਟੇ ਡਾਈ ਕਰਾਉਣ ਵਾਲੇ ਕਾਫੀ ਇਕੱਠੇ ਹੋ ਗਏ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਸਟਾਰਟ ਕੰਮ, ਫਿਰ ਮਿਲਦੇ ਹਾਂ। ਹੈਂ ਬਰ ਹਾਂ ਹੈਂ ਬਰਬਾ, ਦੇਖੀ ਦੇਖੀ ਭੂਆ ਭਤੀਜੀ ਇੱਕੋ ਜਿਹੀਆਂ ਹੋਈਆਂ ਪਈਆਂ ਨੇ।
ਨਹੀਂ ਨਹੀਂ, ਵੜਦਾ ਨਹੀਂ, ਵੜਦਾ ਨਹੀਂ।
ਸਭ ਖਾ ਇਹਨਾਂ ਨੂੰ, ਸਭ ਖਾ ਅੱਜ ਬੰਦੇ ਨੇ ਕੁੜੀਆਂ ਨੂੰ। ਵੱਢ ਵੱਢ।
ਇਹੋ ਜਿਹੇ ਭਰਜਾਈਆਂ ਘਰ ਘਰ ਹੋਣ ਜਿਹੜੇ ਕੁੱਤਿਆਂ ਨੂੰ ਕੁੜੀ ਤੁਰਿਆ ਜਾਂਦਾ ਕਿਤੇ ਹੋਰ ਕੁੱਤੇ ਕੰਮ ਜਾਂਦਾ।
ਸਤਿ ਸ੍ਰੀ ਅਕਾਲ ਭੈਣੇ। ਹੋਰ ਤੇ ਤੂੰ ਫੋਨ ਕਰਕੇ ਆਉਣਾ ਦੀ, ਤੇਲ ਚੋਣਾ ਦੀ ਭੂਆ ਨੂੰ।
ਹਾਂ ਹਾਂ, ਮਗਰ ਪਾਉਂਦੀਆਂ ਨੇ।
ਸਤਿ ਸ੍ਰੀ ਅਕਾਲ।
ਨਹੀਂ ਮੈਂ ਮਰ ਜਾ, ਗਲਾਸ ਨੇ ਲੈ ਲਈ ਫੇਰ।
ਇਹ ਪੇੜ ਦਾ
ਹੋਰ ਠੀਕ ਹੈ।
ਮੈਂ ਗੋਡਿਆਂ ਤੋਂ ਖਾਰੀ ਦੁਨੀਆ।
ਕਿਵੇਂ ਬਣ ਠੀਕ?
ਲੈ ਮੇਰੇ ਤਾਂ ਕੁਰਸੀ ਦੀ ਵੀ ਨਹੀਂ ਰੱਖੀ ਤੈਂ।
ਬਹਿ ਜਾ ਕੁੜੇ, ਕੁਰਸੀ ਦਿੱਤੀ ਆ ਭਰਜਾਈ ਨੇ।
ਪਹਿਲਾਂ ਤਾਂ ਕੁੱਤਿਆਂ ਦਾ ਖਵਾਤਾ।
ਨਹੀਂ ਉਹ ਤਾਂ ਰੌਲਾ ਹੀ ਪਾਉਂਦਾ ਹੈ,
ਕਿੱਥੋਂ ਖਾ ਲਈ ਬੈਠ ਤੂੰ? ਕਿਤੋਂ ਖਾਧੀ ਤਾਂ ਲੱਗੀ ਨਹੀਂ।
ਫਿਰ ਉਹ ਉਹਦੇ ਬਾਅਦ ਤੂੰ ਚਲਾਤਾ ਦਿੱਤੀ।
ਉਹ ਤਾਂ ਰੌਲਾ ਹੀ ਪਾਉਂਦਾ ਹੈ।
ਉਹ ਤਾਂ ਬਚਾ ਲਈ।
ਹਾਂ ਹੁਣ ਤੇਰਾ ਮਿਸਤਰੀ ਹਟ ਗਿਆ,
ਮਿਸਤਰੀ ਤਾਂ ਹਟ ਰਹੇ ਨੇ ਕਿੱਦੋਂ ਦੇ।
ਕੀ ਕੁਛ ਰਹਿ ਗਿਆ ਉਹ 'ਚ?
ਕੁਛ ਨਹੀਂ ਰਹਿੰਦਾ, ਜੋੜੇ ਲੱਗ ਗਏ।
ਜੋੜੀਆਂ ਜੋੜੀਆਂ ਰਹਿ ਗਈਆਂ ਇਕੱਲੀਆਂ ਕਿ ਲੱਗ ਗਈਆਂ? ਫਿਰ ਤਾਂ ਹੁਣ ਤੂੰ ਮੁੰਡਾ ਬੰਗਲਾ ਹੈ।
ਲੈ, ਉਹ ਵੀ ਫੇਰ
ਨਹੀਂ ਵਿਆਹ ਮੁੰਡਾ ਵਿਆਹ ਲਾ ਹੋਰ।
ਮੁੰਡਾ ਮੇਰਾ ਨਾਲ ਨਹੀਂ ਆਇਆ, ਡਰਦਾ।
ਮੁੰਡਾ ਵਿਆਹ ਲਾ, ਸਹੀ ਗੱਲ ਆ, ਫਿਰ ਇਹ ਮਰ ਜਾਣਗੀਆਂ।
ਇਹ ਗੋਡੇ ਦੁਖਦੇ ਸਾਨੂੰ ਔਖਾ ਹੋ ਜਾਂਦਾ।
ਹੁਣ ਤੇਰੇ ਗੋਡੇ ਠੀਕ ਲੱਗਦੇ ਨੇ? ਹੈਂ ਭੈਣੇ?
ਕਿੱਥੋਂ ਨੇ ਠੀਕ ਗੋਡੇ
ਮੈਂ ਅੱਜ ਤਾਂ ਤੂੰ ਲੰਘ ਜਾ ਘੱਟ ਮਾਰਿਆ, ਪਤਾ ਨੀ ਕੁੱਤੇ ਤੋਂ ਡਰਦੀ ਭੱਜੀ ਆਈਆਂ।
ਕੁੱਤੇ ਤੋਂ ਡਰਦੀ ਭੱਜੀ ਆਈ ਆ।
ਐਂ ਲੱਗਦਾ ਕੁੱਤੇ ਤੋਂ ਡਰਦੀ ਭੱਜੀ ਆਈਆਂ।
ਹੈ।
ਅੱਜ ਪਿੰਡਾਂ ਹੀ ਨਹੀਂ ਹੈਗੀ।
ਹਾਂ, ਹੁਣ ਤਾਂ ਖੇਤ ਆਈ ਆ ਮੈਂ।
ਉਹ ਆ ਜਿਹਨੇ ਗੋਡੇ ਬਿਮਾਰ ਬਹੁਤ ਪਤਾ ਵੀ ਨਹੀਂ ਲੱਗਦਾ। ਸਾਡੇ ਇੱਕ ਪਿੰਡ 'ਚ ਜੰਮੀ ਬੈਠੀ ਸੀ ਸਾਰੇ ਮੌਜੇ ਰੱਖੀ।
ਹੋਰ ਆ ਗਈ ਆ।
ਮੇਰੇ ਤਾਂ ਅੱਜ ਰਿਸ਼ਤੇਦਾਰ ਰਿਸ਼ਤੇਦਾਰ ਮਹਿਫਲ ਲੱਗੀ ਪਈ ਐ।
ਆਉਂਦੀ
ਹਾਂ, ਗੱਲ ਤਾਂ ਉਹੀ ਔਖਾ ਹੈ।
ਲੈਂਦੇ ਨਹੀਂ, ਹਾਂ ਹੀ ਨਹੀਂ ਕਰਦਾ ਹੁਣ ਧੱਕੇਦਾਰ ਬਣਦਾ ਨਹੀਂ।
ਵੇ ਪੁੱਤ ਕਾ ਮੈਥੋਂ ਵੀ ਨਹੀਂ ਹੁੰਦਾ, ਵੀ ਤੁਸੀਂ ਵੀ ਦੇਖੋ ਮੈਨੂੰ ਕਿਸੇ
ਨਹੀਂ ਹੁਣ ਅਸੀਂ ਰਿਸ਼ਤੇ ਵਾਲੇ ਇੰਨੇ ਇੰਨੇ ਆਉਂਦੇ ਨੇ।
ਰੋਟੀਆਂ ਨਾ ਲਾ ਕੇ ਦਿਆ ਕਰ
ਇਹ ਹੋ ਗਿਆ ਹੁੰਦਾ।
ਫਿਰ ਉਹਦਾ ਫਿਰ ਫਿਰ ਪਤਾ ਅਗਲਾ ਕੀ ਕਹੂਗਾ, ਇਹ ਮੋਰ ਦਾ ਹੀ ਹੋਇਆ।
ਹੋਰ ਹੁਣ ਕਹਿੰਦਾ ਮੈਂ ਕਰਾਉਣਾ ਨਹੀਂ ਹੈਗਾ।
ਤੂੰ ਰੋਟੀ ਨਾ ਲਾ ਕੇ ਦੇ, ਜਦੋਂ ਭੁੱਖੇ ਮਰੇ ਆਪੀ ਕਰਾਉਣੀ।
ਹੋਰ ਗੱਲ ਸੁਣੋ ਮੈਂ।
ਚਲੋ ਜੀ ਪਹੁੰਚ ਗਈਆਂ। ਆਪਣੀ ਇਹ ਭੈਣ ਹੈਗੀ ਆਪਣੀ ਨਣਦ, ਪਿੰਡ ਰਹਿੰਦੇ ਨੇ ਜਿਹੜੇ ਤਾਇਆ ਜੀ ਉਹਨਾਂ ਦੀ ਬੇਟੀ ਹੈ ਇਹ। ਉਹਨਾਂ ਦੇ ਦੋ ਬੇਟੇ ਨੇ, ਇੱਕ ਬੇਟੀ ਹੈ। ਇਹ ਵੀ ਜੱਸੜ ਵਾਲੇ ਵਿਆਹੀ ਹੋਈ ਹੈ, ਜਿੱਥੇ ਆਪਣੀਆਂ ਬਹੁਤ ਜ਼ਿਆਦਾ ਰਿਸ਼ਤੇਦਾਰੀਆਂ ਨੇ। ਅਤੇ ਇਹਨਾਂ ਕੋਲ ਵਿਚਾਰਿਆਂ ਕੋਲੇ ਸਾਨੂੰ ਜਾਣ ਦਾ ਟਾਈਮ ਹੀ ਨਹੀਂ ਲੱਗਦਾ, ਅਸੀਂ ਇੱਧਰੋਂ ਹੀ ਮੁੜ ਆਉਂਦੇ ਹਾਂ। ਵੱਡੀ ਭੂਆ ਜਿਹੜੀ ਉਹਦੇ ਕੋਲੋਂ ਹੀ ਮੁੜ ਆਉਂਦੇ ਹਾਂ, ਛੋਟੀਆਂ ਕੁੜੀਆਂ ਕੋਲੇ ਜਾਣ ਦਾ ਸਾਨੂੰ ਟਾਈਮ ਨਹੀਂ ਲੱਗਦਾ।
ਅਤੇ ਹੁਣ ਜਦੋਂ ਵੀ ਆਪਾਂ ਜਾਵਾਂਗੇ ਜ਼ਰੂਰ ਜਾਵਾਂਗੇ। ਚੱਲ ਵਿਚਾਰੀ ਦੀ ਉਮਰ ਤਾਂ ਇਹਦੀ ਹੈ ਨਾ ਸਾਡੇ ਨਾਲੋਂ ਥੋੜ੍ਹੀ ਮੋਟੀ ਪੰਜ ਚਾਰ ਸਾਲ ਹੀ ਵੱਡੀ ਹੋਊਗੀ। ਇਹਦੇ ਗੋਡਿਆਂ ਨੇ ਬਾਹਲੀ ਔਖੀ ਕਰਤੀ ਇਹ, ਗੋਡੇ ਬਾਹਲੇ ਦੁਖਦੇ ਨੇ ਨਾ ਇਹਦੇ ਵਿਚਾਰੀ ਦੇ ਗੋਡੇ ਪੈਂਦੇ ਨੇ। ਇਹਨੂੰ ਥੋੜ੍ਹੀ ਜਿਹੀ ਪਹਿਲਾਂ ਕਾਲੇ ਪੀਲੀਏ ਦੀ ਪ੍ਰੋਬਲਮ ਆ ਗਈ ਅਤੇ ਹੁਣ ਇਹਦੀ ਢੂਹੀ ਦੀ ਡਿਸਕ ਦੀ ਪ੍ਰੋਬਲਮ ਹੈ। ਮੇਰੇ ਵਾਂਗੂ ਟਾਈਮ ਪਾਸ ਹੀ ਕਰਦੀ ਹੈ ਵਿਚਾਰੀ। ਉਹ ਖੈਰ ਵਿਚਾਰੀ ਪਿਆਰ ਵਧੀਆ ਕਰਦੀ ਹੈ, ਹਰ ਵਾਰ ਐਂ ਗੁੱਸਾ ਨਹੀਂ ਕਰਦੀ ਵੀ ਤੁਸੀਂ ਨਹੀਂ ਆਉਂਦੇ ਸਾਡੇ ਕੋਲੇ, ਸਾਨੂੰ ਮਿਲ ਕੇ ਜਾਂਦੀ ਹੈ। ਇਹ ਸਾਡੀ ਕੁੜੀ ਦੀ ਫੇਵਰੇਟ ਭੂਆ, ਇਹ ਛੋਟੀ ਹੁੰਦੀ ਇਹਦਾ ਵੱਧ ਪਿਆਰ ਕਰਦੀ ਹੈ। ਹੁਣ ਅੱਜ ਉਹ ਹੈ ਨਹੀਂ ਗੀ, ਉਹ ਬਾਗੀ ਨਾਨਕੇ। ਪਹਿਲਾਂ ਕਹੂਗੀ ਤਾਂ ਹੈਗੀ ਮੇਰੇ ਗਈ ਬਾਅਦ ਮਾਸੀਆਂ ਵੀ ਆ ਗਈਆਂ, ਭੂਆ ਵੀ ਆ ਗਈਆਂ ਸਾਰੀਆਂ। ਅਤੇ ਇਹਦੇ ਵਿਚਾਰੀ ਦੇ ਇਕੱਲੀ ਹੈ, ਘਰੇ ਨਹੀਂ ਸਰਦਾ। ਹੁਣ ਤਾਂ ਮੁੰਡਾ ਵਿਆਹੁਣ ਵਾਲਾ, ਪਰ ਤੁਹਾਨੂੰ ਪਤਾ ਹੈ ਵੀ ਹੈ ਨਾ ਬੱਚਿਆਂ ਦਾ ਅੱਜ ਕੱਲ੍ਹ ਮਰਜ਼ੀ ਨਾਲ ਰਿਸ਼ਤਾ ਲੈਂਦੇ ਨੇ। ਅਤੇ ਇੱਥੇ ਹੁਣ ਮਾਸੀ ਜੀ ਆਪਦੀ ਇੰਟਰੋਡਕਸ਼ਨ ਦੇ ਰਹੀ ਹੈ, ਗੱਲਾਂ ਮਾਰ ਰਹੀ ਹੈ ਭਾਣਜੀ ਨਾਲ। ਬਸ ਬਾਹਲੀ ਲਾਈਟ ਤਾਂ ਨਹੀਂ ਹੈਗੀ ਫਿਰ।
ਚੱਲ ਕੋਈ ਨਾ, ਲਿਫਾਫਾ ਦੇ ਦੇਣਾ ਮੈਨੂੰ
ਸੱਚ ਅੱਜ ਰਾਮ ਟੈਕਸ ਦੇ ਹੈਗੇ ਕਿੱਧਰ ਕਿੱਧਰ ਕੱਲ੍ਹ ਲੈ ਆਉਂਗੇ।
ਰਾਮ ਟੈਸ
ਭੂਆ ਤੇ ਸਾਡੀ ਭੂਆ ਆਈ ਸ਼ਾਪਿੰਗ ਨਹੀਂ, ਮੇਰੇ ਕੋਲ ਸ਼ਾਪਿੰਗ ਵਾਲੀ ਬੀਬੀ ਨਹੀਂ ਮੁੱਕਦੀ।
ਹੋ ਸ਼ਾਪਿੰਗ ਵਾਲੇ ਭੂਆ ਹੀ ਵਾਧੂ ਨੇ ਹੈਂ।
ਹੋਰ ਕਦੇ ਭਰਜਾਈ ਆ ਜਾਂਦੀ ਹੈ,
ਕਦੇ ਕੋਈ ਆ ਜਾਂਦਾ।
ਬੱਲੀਏ। ਮੈਂ ਦੇਖਦੀ ਤੀ ਇਹ 'ਚ ਵੀ ਕਿਹੜਾ ਰੰਗ ਫਿੱਕਾ ਹੋਊਗਾ। ਲਾਈਟ ਸਕਾਈ ਜਿਹਾ ਚੱਲੂਗਾ।
ਹਾਂ
ਇਹ ਮੈਂ ਤੇ ਬੂਟਾ
ਉਹ ਵੀ ਵਧੀਆ ਸੀ ਜਿਹੜਾ ਤੂੰ ਪਹਿਲਾਂ ਦਿਖਾ ਦਿੱਤੀ।
ਕਿਹੜਾ?
ਕਿਹੜਾ ਦੀ ਪਤਾ ਨਹੀਂ ਕਿਹੜਾ ਸੀ।
ਕਿੱਥੇ ਉਰੇ ਦੇਖ ਰਹੀ ਸੀ?
ਹੂੰ ਪਤਾ ਨਹੀਂ ਕਿਹੜਾ ਦਿਖਾਇਆ ਸੀ, ਮੈਨੂੰ ਦਿਖਾਇਆ ਸੀ ਮੰਮੀ ਨੇ ਇੱਕ।
ਕਿਹੜਾ? ਆਹੀ ਸੀਗੇ ਜਿਹੜੇ ਤੂੰ ਕਹਿੰਦੀ ਐਡੇ ਬੂਟਿਆਂ ਵਾਲਾ ਕਿੱਥੋਂ ਪਾਊਗੀ ਉਹ ਆ ਨੀਚੇ ਵਾਲੇ ਤੇ।
ਆਹਾ ਬਰੀਕ ਜਾ।
ਹਾਂ ਕਹਿੰਦੀ ਐ ਸਕਿਨ ਜਾ
ਹਾਂ।
ਲੈ ਲਿਫਾਫਾ ਦੀ।
ਹੁਣ ਬਹਿ ਜਾ। ਮੈਂ ਕਿਹਾ ਵੀ ਕੋਈ ਨਾ ਕੋਈ ਤੇ ਚੁੰਨੀ ਦਾ ਲੜ ਆ ਗਿਆ।
ਸਾਡੀਆਂ ਤਾਂ ਬਹੁਤ ਬਣਾ ਲਈਆਂ ਮੂਵੀਆਂ ਇੱਥੇ।
ਸੂਟ ਨਹੀਂ
ਤੂੰ ਉਰੇ ਆ ਜਾ ਫਿਰ ਵਿਚਾਲੇ,
ਲਓ ਜੀ।
ਐ ਤਾਂ ਬਹੁਤ ਬਣਾ ਲਈਆਂ ਮੂਵੀਆਂ ਇਹਨਾਂ ਨੇ ਕੁੜੀਆਂ ਨੇ
ਤੂੰ ਵਿਚਾਲੇ ਆ।
ਫਿਰ
ਸਾਡੀ।
ਇਹਦਾ ਨਹੀਂ ਬਣਾਈ ਫੇਰ।
ਫਿਰ ਤੂੰ ਫਿਰ ਤੂੰ ਦੇਖੀ ਜਾਇਆ ਕਰੀ ਬੈਠੀ। ਲੈ ਹਾਏ ਦੇਖ ਹੋਰ ਰਹਿੰਦੀ ਹੈ।
ਇੱਧਰ ਹੋਇਆ ਚਾਚੀ ਨੂੰ ਆ ਜਾ।
ਹਾਂ ਪਹਿਲਾਂ ਰਣਦੀਪ ਆਈ ਹੈ ਜਦੋਂ, ਉਦੋਂ ਮੈਂ ਵੀ ਆ ਕੇ ਮੈਂ ਕਿਹਾ ਇਹ ਤਾਂ ਰਣਦੀਪ ਵੀ ਰਹਿੰਦੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ। ਤੂੰ ਮਗਰ ਰਹਿ ਗਈ ਤੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਮੈਂ ਸਕੂਲ ਗਈ ਹੋਈ ਸੀ।
ਆ ਪੜਕ ਭੂਆ।
ਪਤਾ ਹੀ ਨਹੀਂ ਲੱਗਿਆ ਕੀ ਕੀ ਕਹਿੰਦੀ ਆ।
ਇਹ ਪੜਕ ਬੂਆ ਨਹੀਂ ਬੜਾ ਯਾਦ ਕਰੇ ਪੜਕ ਬੂਆ।
ਤੇ
ਤੂੰ ਯਾਦ ਬੜੀ ਕਰੀ ਇਹਨੇ, ਤੂੰ ਗੱਲ ਬੜੀ ਯਾਦ ਕਰੀ ਪੜਕ ਬੂਆ ਵਾਲੀ।
ਹੋਰ ਠੀਕ ਹੋ ਜੀ?
ਕੀ ਕੀ ਕਹੇ?
ਮੈਂ ਉੱਤੋਂ ਜਾਂਦੀ ਸੀ ਤੇ ਹੁੰਦੀ ਸੀ, ਕੋਈ ਬੋਲੇ ਨਾ।
ਹੂੰ
ਨਹੀਂ, ਮੈਂ ਕਿਹਾ ਤੁਹਾਡੇ ਤੁਹਾਡੇ ਪੜਕ ਭੂਆ ਆ ਗਈ, ਬੋਲ ਪੋ ਕੋਈ।
ਇਹ ਕਿਹੜੇ ਦੀ?
ਪਾਲ ਦੀ ਭਾਈ ਮਾਸੀ ਜੀ ਨੂੰ।
ਨਾ ਜਾ ਚਾਚੇ
ਅੱਛਾ, ਠੀਕ ਹੈ।
ਤੂੰ ਰਹਿ ਗਿਆ ਸੀ।
ਇਹਨੂੰ ਪਤਾ ਲੱਗ ਗਿਆ।
ਮੈਂ ਭੁੱਲ ਜਾਨੀ ਆ ਫਿਰ ਬਾ- ਸੁੱਖ ਨਾਲ ਸਾਡਾ ਉਧਰ ਵੀ ਪਰਿਵਾਰ ਗੁਰੂ
ਸੱਚੀ ਗੱਲ ਹੈ।
ਜਦੋਂ ਭੂਆ ਆਈ, ਕਹਿੰਦੀ ਗੱਡੀ ਨਾਜ਼ਰ ਕੇ ਘਰ ਲਾ ਲਓ।
ਨਾਨਕ ਦਾ ਬਹੁਤ।
ਹੁਣ ਸਰ ਕਹਿੰਦੀ ਮੈਂ ਤਾਂ ਅਰੇਂਜਮੈਂਟ ਕਰਕੇ ਆਈ ਹੈ।
ਨਾਜਰ ਦੀ ਨੂੰ
ਹਾਂਜੀ।
ਹੈ ਭੂਆ, ਪੱਕੀ ਪਲਾਨਿੰਗ ਬਣਾ ਕੇ ਆਈ ਤੇ ਮੈਂ ਗੱਡੀ ਕਿੱਧਰ ਲਾਉਣੀ ਹੈ, ਜਾਣਾ ਕਿੱਧਰ ਹੈ?
ਉਹਨਾਂ ਤਾਂ ਜਾਣਦੇ ਆ ਬੰਦਿਆਂ ਨੂੰ ਤਾਂ, ਹਾਲੇ ਨਾ ਜਵਾਕਾਂ ਦੇ ਨਾਂ ਜਾਣਦੀ ਆ ਮੈਂ ਕਿਸੇ ਦੇ।
ਨੱਜ ਦਿਨ।
ਮੈਂ ਕਿਹਾ ਪਲਾਨਿੰਗ ਬਣਾ ਕੇ ਆਈ ਤੀ ਪੂਰੀ।
ਕਦੋਂ ਇੱਥੇ?
ਹੂੰ।
ਤੂੰ ਵੀ ਲਾਡੀ ਲੱਗੀ ਹੋਈ ਹੈ?
ਹੋਰ ਕਿੰਨੇ ਮੈਂ ਬਣਾ ਕੇ ਆਈ ਆ, ਫੇਰ ਹੀ ਆਈ ਆ।
ਕਿੱਥੇ ਜਾਂਦੀ?
ਹੋਰ ਸੁਖਵੀਰ, ਸੁਖਵੀਰ ਵਿਚਾਰੀ ਕੱਲ੍ਹ ਦੀ ਪਰਸੋਂ ਦੀ ਲੱਗੀ ਦੀ, ਕਹਿੰਦੀ ਨੀ ਕੁੜੀ
ਪਿੰਡ ਜਾਂਦੀ ਹੈ ਜੀ ਆਪਣੇ ਘਰ ਤੇ।
ਸਤਿ ਸ਼੍ਰੀ ਅਕਾਲ ਮਾਸੀ।
ਭੂਆ ਆ ਰਹੀ, ਕਿਤੇ ਜਾਇਓ ਨਾ ਮਿਲ ਲਿਓ।
ਆਪਾਂ ਤਾਂ ਸਦਾ ਬਹਾਰ ਹਾਂ।
ਹੋਰ ਜੀ ਹੋਰ।
ਤੇਰੀ ਸੱਸ ਨਹੀਂ ਹੈਗੀ ਉਰੇ?
ਪਹਿਲਾਂ ਮੈਨੂੰ ਬੁਲਾਇਆ, ਮੈਨੂੰ ਡਰ ਵੀ ਲੱਗਦਾ ਭਾਈ, ਸਾਡੇ ਘਰ ਵਾਲੇ ਨੂੰ ਕਹਿ ਦੂਗੇ ਹੋ ਗਏ।
ਮੰਮੀ ਆਏ ਸੀ ਜੀ ਪਹਿਲਾਂ, ਮੰਮੀ ਚਾਹ ਹੀ ਪੀਂਦੇ
ਹਾਂ।
ਪਹਿਲਾਂ
ਸੀ, ਆ ਕੇ ਗਏ ਨੇ।
ਇਹ ਜੀ ਹਾਂ,
ਉਧਰ ਵਗ ਗਏ।
ਡਰਾਈਵਰ
ਮੈਂ ਕਿਹਾ ਵੇਖੀ ਨਹੀਂ ਹੈ, ਕੋਈ ਨਾ
ਮੈਂ ਬੁਲਾ ਕੇ ਫੋਨ ਕਰ ਦਿੰਦੇ ਆ।
ਡਰਾਈਵਰ ਲੱਗਦਾ
ਤੇਰੀ।
ਮੈਂ ਕਿਹਾ ਹਾਂ, ਫੋਨ ਕਰ ਦੋ ਚੱਲ।
ਤੈਂ ਕਿੱਥੇ ਜਾਣਾ? ਮੈਂ ਮੈਂ ਆਪਦੇ ਨਾਨਕੇ ਜਾਣਾ।
ਤੂੰ ਨਾ ਜਾ।
ਤੇ ਰਸਤਾ ਨੇ ਬਾਹਰੋਂ ਆਇਆ, ਸੋਮਵਾਰ ਨੂੰ ਡਰਾਈਵਰ ਆਊ, ਜਾਈ ਨਹੀਂ।
ਆਹੋ।
ਹਾਂ, ਉਹ ਬਾਰੇ ਬਾਗੀ ਤੁਸੀਂ ਹੋਏ ਦੋਏ ਉਰੇ।
ਵਧੀਆ।
ਪਿੰਦਰ ਲੜ ਕੇ ਮੈਨੂੰ ਕਹਿੰਦਾ ਤੂੰ ਸਕੂਟਰੀ ਤੇ ਨੀ ਲਿਜਾਣੀ ਮੰਮੀ? ਮੈਂ ਕਿਹਾ ਮੈਂ ਜਾਣਾ ਵੀ ਆਉਂਦਾ, ਭੂਆ ਵੀ ਆਊਗੀ, ਵੀ ਚੱਲ ਜੇ ਤਾਂ
ਉਹ ਚਾਹ ਪੀਂਦੇ ਸੀ
ਇੱਕ
ਲਿਜਾਣੀ ਆ
ਮੰਮੀ, ਮੈਂ ਕਿਹਾ ਮੈਂ
ਮੇਰੇ ਜੇ
ਲੈ ਜਾ।
ਦੇਖੀ ਨਹੀਂ ਕਿਹਦੇ ਤੇ ਲਾਵਾਂ?
ਪਾਸੇ ਦਿਖਾ ਦੇ ਕੋਈ ਇੱਕ।
ਕੋਈ ਨਾ ਛੱਡਿਆ ਮੈਂ ਭੂਆ, ਛੱਡਿਆ ਮੈਂ।
ਕਿਹਦੇ ਤੇ ਲਾਵਾਂ? ਮੇਰੇ ਤੇ
ਕਹਿੰਦਾ ਕੌਣ ਭੂਆ ਆਊ, ਕਿਹੜੀ ਭੂਆ ਆਊ? ਮੈਂ ਕਿਹਾ ਭੂਆ, ਹਾਂ ਉਹਨੂੰ ਪੱਕ ਭੂਆ ਦੀ।
ਤੂੰ ਕਹਿ ਦਿੰਦੇ ਪੜਕ ਭੂਆ ਆਊ।
ਮੈਂ ਕਿਹਾ ਉਹ ਆਊਗੀ ਪਾਪੇ ਦੀ ਭੂਆ ਦੀ ਕੁੜੀ, ਆਪਣੀ ਭੂਆ ਬਣ ਗਈ।
ਜਿਹੜੀ ਮਰਜ਼ੀ ਤੇ ਲਾ ਦੋ।
ਕਹਿੰਦਾ ਅੱਛਾ, ਪਾਪੇ ਦੀ ਭੂਆ ਦੀ ਪਤਾ ਨੀ ਕੁਛ ਕਰੀ ਗਿਆ।
ਮੈਂ ਮੇਰੇ ਨਾਲ ਕੁੜੀ ਲਈ ਬੈਠੀ
ਮੈਂ ਕਿਹਾ ਤੁਹਾਡੇ ਸਮਝ 'ਚ ਨਹੀਂ ਆਉਂਦੀ, ਬਾਬੂ ਜੋ ਤੁਸੀਂ।
ਇਹ ਤਾਂ
ਹੋਰ ਕੀ ਕਸਰ ਹੈ?
ਨਾ, ਮੈਂ ਆ ਕੇ ਗਈ
ਗਿਆਰਾਂ ਤੋਂ ਲਾ ਕੇ ਤਿੰਨ ਵੱਜ ਗਏ, ਗਿਆਰਾਂ ਵਜੇ ਦੀ ਆਈ ਰਹੀ ਹਾਂ ਮੈਂ, ਸਾਢੇ ਦਸ ਵਜੇ ਦੀ।
ਮੈਂ ਆ ਕੇ ਗਈ ਆ ਅੱਧਾ ਘੰਟਾ। ਇਹ ਜਦੋਂ ਤੁਸੀਂ ਉਧਰ ਵਾਗੇ ਮਾਸੀ, ਉਹਦੀ ਆ ਗਈ।
ਉਹ ਤਾਂ ਹੁਣ ਆਈ ਹੈ ਤੜਕੇ ਗਿਆਰਾਂ ਵਜੇ ਤੋਂ ਲਾ ਕੇ ਦਸ।
ਚਲੋ ਜੀ, ਟਾਈਮ ਸਾਢੇ ਤਿੰਨ ਹੋ ਗਏ। ਪਿੰਦਰ ਆ ਗਿਆ ਪੇਪਰ ਦੇ ਕੇ। ਪਹਿਲਾਂ ਮੈਂ ਬਾਜ਼ਾਰ ਗਈ ਹੋਈ ਸੀ ਤੇ ਉਸ ਤੋਂ ਬਾਅਦ ਆਪਣੀ ਆ ਗਈ ਭੂਆ ਜੀ, ਪਾਪਾ ਜੀ ਦੇ ਉਰੇ ਵਾਲਿਆਂ ਦੇ ਭੂਆ ਜੀ ਦੀ ਬੇਟੀ। ਆਪਾਂ ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ। ਹੁਣ ਮੈਂ ਚਾਹ ਕਰਕੇ ਉਧਰ ਹੀ ਬਾਜ ਮਾਰ ਰਹੇ ਨੇ ਸੁਖਵੀਰ ਭੈਣ ਕੇ ਨੇ, ਪਤਾ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ, ਉੱਥੇ ਹੀ ਮਿਲ ਕੇ ਆਵਾਂਗੇ ਆਪਾਂ। ਤੇ ਪਿੰਦਰ ਦੀ ਚਾਹ ਕਰਤੀ ਮੈਂ, ਮੱਝਾਂ ਬੰਨਤੀਆਂ। ਹਾਂ ਸਭੀ ਹੋ, ਪੇਪਰ ਕੈਸਾ ਹੋ ਗਿਆ ਭਈਆ? ਹੈ ਪੇਪਰ ਕੈਸਾ ਹੋ ਗਿਆ? ਠੀਕ ਹੋ ਗਿਆ? ਲੈ ਕੁਲਚਾ ਬਸ, ਹੋਰ ਬਿਸਕੁਟ ਉਹ ਪਏ ਨੇ, ਖਾ ਲਾ, ਪਿੰਨੀਆਂ ਖਾ ਲਾ ਤੇ ਲੱਡੂ ਪਏ ਨੇ ਜੋ ਖਾਣੇ ਨੇ। ਮੈਂ ਚਾਹ ਬਣਾ ਕੇ ਉਹ ਉਹ ਭੂਆ ਕੋਲ ਜਾਣਾ। ਭੂਆ ਕਰਦੀ ਆ ਜਾ ਆ ਜਾ। ਨਪੁੱਤਿਆਂ ਦੀਆਂ ਬੌਲੀਆਂ।
ਅੱਜ ਤਾਂ ਇੰਨੀਆਂ ਮੂਵੀ ਬਣੀਆਂ ਨੇ, ਮੇਰੀਆਂ ਹੱਦ ਹੀ ਲੈ ਗਈਆਂ।
ਯਾਦ ਹੀ ਰਹੂ ਤੇਰੇ। ਹੋਰ ਹੈਗੀ ਮਾਸੀਆਂ।
ਬਹੁਤ ਵਧੀਆ ਮੇਲੇ ਹੋਏ ਵਾਲੇ ਸੋਹਣੇ।
ਲੈ ਫੜੀ, ਕਿਤੇ ਬੇਅੰਤ ਵਾਲਾ ਕੰਮ ਨਾ ਕਰ ਲਈ।
ਬਾਬਲੀ ਰਹਿ ਗਿਆ।
ਆ ਜਾ।
ਬਾਬਲੀ ਰਹਿ ਗਿਆ।
ਸਤਿ ਸ੍ਰੀ ਅਕਾਲ ਪੁੱਤ।
ਇਹ ਭੂਆ ਤਾਂ ਜ਼ਰੂਰੀ ਆ।
ਦੁਬਾਰੇ ਮੈਂ ਲਾ ਦੂੰ, ਇਹਨੂੰ ਕਿਹੜਾ ਮੁੱਲ ਲੱਗਦਾ ਹਨਾ ਬਾਬਲੀ।
ਹੋਰ।
ਭੂਆ ਦੇ ਲਿਫਾਫੇ
ਚਲੋ ਬਿਠਾਓ ਭੂਆ ਨੂੰ।
ਇਹਨੂੰ ਆਏਂ ਦੀ ਬਾਬਲੀ ਨੂੰ ਵੀ ਭੂਆ ਲਿਫਾਫਾ ਚੱਕੀ ਖੜੀ ਹੈ। ਹਾਂ ਹੈ ਖੜ ਜਾ, ਆ ਕੇ ਦੱਸ।
ਅੱਛਾ ਵੀ ਭੂਆ ਵੀ ਜਾਂਦੀ ਹੈ, ਸਹੀ ਗੱਲ ਹੈ। ਹਾਂ।
ਹੁਣ ਤਾਂ ਕੁਝ ਦਿਖਦਾ ਨਹੀਂ।
ਲੈ, ਫੁੱਫੜ ਨੇ ਸਵਿਫਟ ਗੱਡੀ ਕਰਵਾ ਕੇ ਤੋਰੀ ਹੈ ਭੂਆ ਹਨਾ। ਲੈ ਭੈਣ। ਹੂੰ ਹੋ ਰਹੀ ਗਈਆਂ ਦੀਆਂ ਜੇ। ਹੂੰ
ਚੰਗਾ।
ਲੈ ਨਾਲੇ ਉਰੇ ਮਿਲੀਆਂ ਹੁਣ, ਨਾਲੇ ਗੱਡੀ 'ਚ ਦੁਬਾਰੇ ਆ ਗਈ।
ਤੁਹਾਡਾ ਤਾਂ ਬਾਹਲੀ ਸੋਹਣਾ ਮਿਲਦਾ ਹੁੰਦਾ, ਮੈਨੂੰ ਵੀ ਬਹੁਤ ਵਧੀਆ ਗੱਲਾਂ ਕਰ ਲੈਂਦੇ ਫੋਨ ਤੇ, ਸਤਿ ਸ੍ਰੀ ਅਕਾਲ।
ਚਲੋ। ਨੀ ਉਹ ਵੀ ਉਹ ਵੀ ਹੱਸਦੀ ਹੱਸਦੀ ਜਾਂਦੀ ਆ, ਨੀ ਉਹ ਭਾਈ ਵੀ ਹੱਸਦਾ ਜਾਂਦਾ ਹੈ। ਚਲੋ ਜੀ, ਭੂਆ ਬਾਗੀ, ਹੁਣ ਚਾਰ ਵੱਜ ਗਏ, ਚਾਰ ਵਜੇ ਨੂੰ ਬਾਗੀ। ਹੁਣ ਆਪਾਂ ਕਰਦੇ ਹਾਂ ਕੰਮ ਤੇ ਬਲੌਗ ਦੀ ਤਿਆਰੀ ਕਰਦੇ ਹਾਂ, ਮਿਲਦੇ ਹਾਂ ਫਿਰ। ਚਲੋ ਜੀ, ਟਾਈਮ ਮੈਨੂੰ ਲੱਗਦਾ ਛੇ ਵੱਜ ਗਏ, ਸਰਦਾਰ ਜੀ ਅਜੇ ਆਏ ਨਹੀਂ, ਸਬਜ਼ੀ ਮੰਗਾਈ ਤੀ ਉਹਨਾਂ ਤੋਂ, ਸਾਢੇ ਪੰਜ ਹੋ ਗਏ। ਤੇ ਪਿੰਦਰ ਹੋਰੀ ਗਏ ਹੋਏ ਨੇ ਸੰਗਰੂਰ, ਆਪਣੀ ਗੁੜੀਆ ਆ ਗਈ ਤਿੰਨ ਚਾਰ ਕੁ ਦਿਨ ਲਾ ਕੇ ਨਾਨਕੀ। ਬਹੁਤ ਨੇ ਇੰਨੇ ਕੁ, ਮੈਨੂੰ ਤਾਂ ਉਮੀਦ ਨਹੀਂ ਸੀ ਵੀ ਇੰਨੇ ਦਿਨ ਲਾ ਦੂਗੀ, ਪਹਿਲੀ ਵਾਰ ਇਕੱਲੀ ਰਹੀ ਤੀ, ਜੀ ਨਹੀਂ ਲੱਗਿਆ ਤੀ ਇਹਦਾ ਕਦੇ। ਐਤਕੀ ਤਾਂ ਲਾਏ ਹੀ ਤਿੰਨ ਚਾਰ ਦਿਨ। ਤੇ ਬੱਚਿਆਂ ਦੇ ਪੇਪਰ ਬਸ ਇੱਕ ਨੱਦਾ ਹੀ ਰਹਿ ਗਿਆ, ਵਿਹਲੇ ਨੇ ਹੁਣ। ਤੇ ਇੱਧਰ ਆਪਾਂ ਮੱਝਾਂ ਨੂੰ ਪਾਣੀ ਪਿਆ ਦਈਏ, ਟਾਈਮ ਪੌਣੇ ਛੇ ਦਾ ਹੋ ਗਿਆ। ਸਾਰੀਆਂ ਭੈਣਾਂ ਚਲੀਆਂ ਗਈਆਂ ਤੇ ਭੂਆ ਚਲੀਆਂ ਗਈਆਂ ਜੋ ਵੀ, ਤੇ ਮਾਸੀਆਂ ਵੀ ਚਲੀਆਂ ਗਈਆਂ, ਮੈਂ ਰਹਿ ਗਈ ਅੱਜ ਇਕੱਲੀ। ਪਹਿਲਾਂ ਪੀਤੀਆਂ ਦੀਦੀ ਮੇਰੇ ਗਈ ਬਾਅਦ ਕਹਿੰਦੀ ਸਾਰੇ ਆ ਕੇ ਮੁੜ ਗਏ। ਤੇ ਹੁਣ ਆਪਾਂ ਆ ਮੇਰੀ ਲਾਈਨਿੰਗ ਧੋਤੀ ਪਈ ਹੈ, ਮੱਝਾਂ ਨੂੰ ਪਾਣੀ ਪਿਆਉਣਾ। ਪਹਿਲਾਂ ਬੈਠੀਆਂ ਦੀਆਂ ਇਹ, ਹੁਣ ਉੱਠ ਖੜੀਆਂ। ਆ ਇੱਕ ਕੱਟੀ ਬੈਠੀ ਆ, ਮੈਂ ਇਹਨੇ ਪਾਣੀ ਪਿਆਉਣੀ ਆ, ਫਿਰ ਸਰਦਾਰ ਜੀ ਆ ਜਾਣਗੇ। ਗੱਡੀ 'ਤੇ ਕਵਰ ਵੀ ਨਹੀਂ ਪਾਇਆ ਪਿੰਦਰ ਨੇ। ਤੇ ਹੈ ਨਾ ਜੇ ਇੱਕ ਵੀ ਰਿਸ਼ਤੇਦਾਰ ਆ ਜੇ, ਥੋੜ੍ਹੇ ਥੋੜ੍ਹੇ ਨਾਲ ਕੰਮ ਉਹ ਹੋ ਜਾਂਦਾ। ਆਪਾਂ ਨੇ ਆ ਕੇ ਮੈਂ ਬਸ ਰਸੋਈ ਸਾਫ਼ ਕਰ ਲਈ, ਭਾਂਡੇ ਮਾਂਜ ਤੇ ਅਤੇ ਕੱਪੜੇ ਚੇਂਜ ਕਰਕੇ ਹੁਣ ਮੈਂ ਕਰਦੀ ਹਾਂ ਬਲੌਗ ਦੀ ਐਡੀਟਿੰਗ ਵਗੈਰਾ। ਸਬਜ਼ੀ ਪਾਣੀ ਸਰਦਾਰ ਜੀ ਨੂੰ ਕਿਹਾ, ਪਤਾ ਨਹੀਂ ਕੀ ਲਿਆਉਣਗੇ। ਕਹਿੰਦੇ ਸੁਨਾਮ ਵੀ ਕਿਹੜੀ ਸਬਜ਼ੀ ਹੈ, ਲੈ ਦੱਸੋ, ਮੰਡੀ ਦੇ ਵਿੱਚ ਕੋਈ ਸਬਜ਼ੀ ਨਹੀਂ ਦਿਖ ਰਹੀ ਉਹਨਾਂ ਨੂੰ। ਅਤੇ ਇੱਧਰ ਦੇਖੋ ਜੀ ਆਪਣੇ ਸੂਟਾਂ ਦਾ ਹਾਲ। ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।